ਰਾਜਾਨ ਰਾਜ, ਭਾਨ ਭਾਨ ਦੇਵਾਨ ਦੇਵ ਉਪਮਾ ਮਹਾਨ, ਮੰਡਾਂ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਗੁਰਤਾ ਗੱਦੀ ਦਿਹਾੜੇ ਮਨਾਉਣ ਦਾ ਜਿੱਥੇ ਸਾਨੂੰ ਸਾਰਿਆਂ ਨੂੰ ਸਤਿਗੁਰੂ ਜੀ ਨੇ ਇਹ ਬੜਾ ਪਿਆਰਾ ਅਵਸਰ ਬਖਸ਼ਿਸ਼ ਕੀਤਾ ਹੈ, ਉੱਥੇ ਸਭ ਤੋਂ ਪਹਿਲਾਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਸਮੁੱਚੇ ਜਥੇ ਦੇ ਵੱਲੋਂ ਆਪ ਜੀਆਂ ਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਗੁਰਤਾ ਗੱਦੀ ਪੁਰਬ ਦੀਆਂ ਬੇਅੰਤ ਬੇਅੰਤ ਰੋਮ ਰੋਮ ਕਰਕੇ, ਸਵਾਸ ਸਵਾਸ ਕਰਕੇ ਮੁਬਾਰਕਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼, ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਸਿੱਖਿਆ ਸਾਡੇ ਸਭਨਾਂ ਦੇ ਹਿਰਦੇ ਵਸ ਜਾਏ। ਜੋ ਇਹ ਚਿੱਠੀ ਆਪ ਜੀ ਸਰਵਣ ਕਰਨ ਲੱਗੇ ਹੋ, ਇਸ ਦੇ ਪਰਥਾਏ ਦੋ ਕੁ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ ਕਰਨੀਆਂ ਨੇ। ਇਹ ਜੋ ਚਿੱਠੀ ਹੈ, ਇਹ ਆਪ ਜੀਆਂ ਨੇ ਕਥਾ ਵਿੱਚ ਭਾਈ ਦਲਪ੍ਰੀਤ ਸਿੰਘ ਜੀ ਹੋਣਾ ਪਾਸੋਂ ਸਰਵਣ ਵੀ ਕੀਤਾ ਹੈ ਕਿ ਜੋ ਪੰਜ ਸਿੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤਾਬਿਆ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੜੇ ਕੀਤੇ, ਉਹਨਾਂ ਭਾਈ ਹਰ ਜਿਸ ਡਾਇਰੀ ਵਿੱਚ ਭਾਈ ਹਰ ਸਿੰਘ ਜੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਰੋਜ਼ਾਨਾ ਹੁੰਦੇ ਪ੍ਰੇਮ ਭਰਪੂਰ ਬਚਨ ਲਿਖਦੇ ਸਨ। ਇਹ ਸਾਰੀ ਵਾਰਤਾ ਜਿਸ ਤਰ੍ਹਾਂ ਹੋਈ, ਜਿਹੜੇ ਸਿੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਖੜੇ ਸਨ ਭਾਈ ਹਰ ਸਿੰਘ, ਤਾਂ ਜਿਸ ਤਰ੍ਹਾਂ ਉਸ ਵੇਲੇ ਹੋਈ, ਜਿਸ ਤਰ੍ਹਾਂ ਸਤਿਗੁਰਾਂ ਜੀ ਨੇ ਹੁਕਮ ਕੀਤੇ, ਉਹ ਸਾਰੀ ਜਿਹੜੀ ਆਪਣੀ ਡਾਇਰੀ ਦੇ ਵਿੱਚ ਭਾਈ ਹਰ ਸਿੰਘ ਜੀ ਨੇ ਲਿਖੀ, ਫਿਰ ਅੱਗੇ ਦੀ ਅੱਗੇ ਉਸ ਦੇ ਉਤਾਰੇ ਕੀਤੇ ਗਏ। ਔਰ ਜੋ ਹੱਥ ਲਿਖਤ ਚਿੱਠੀ ਹੈ ਉਹ ਇਸ ਟਾਈਮ ਇੰਗਲੈਂਡ ਦੇ ਵਿੱਚ ਹੈ। ਮਹਾਰਾਜਾ ਰਣਜੀਤ ਸਿੰਘ ਦੇ ਸਾਮਰਾਜ ਦੇ ਸਮੇਂ ਉਹ ਇਸ ਟਾਈਮ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੁਪੁੱਤਰ ਮਹਾਰਾਜਾ ਦਲੀਪ ਸਿੰਘ ਜੀ ਨੂੰ ਇੱਥੋਂ ਹਕੂਮਤ ਲੈ ਤਾਂ ਸੀ ਪੁਰਾਤਨ, ਉਹਨਾਂ ਦੇ ਵਿੱਚੋਂ ਇਹ ਚਿੱਠੀ ਵੀ ਉੱਥੇ ਲੈ ਗਈ ਸੀ। ਫਿਰ ਸ਼੍ਰੀ ਮਾਨ ਸਿੰਘ ਜੀ ਜੋ ਅੱਜ ਕੱਲ੍ਹ ਇੰਗਲੈਂਡ ਹੀ ਰਹਿੰਦੇ ਨੇ, ਉਹਨਾਂ ਨੇ ਫਿਰ ਇਸ ਚਿੱਠੀ ਦਾ ਉਹਦੇ ਨਾਲ ਮੇਲ ਵੀ ਕੀਤਾ। ਮਹਾਂਪੁਰਖਾਂ ਦੇ ਸਮੇਂ ਦੇ ਵਿੱਚ ਉਹ ਆਪਣੀ ਜ਼ਬਾਨੋਂ ਇਸ ਗੱਲ ਨੂੰ ਦੱਸਦੇ ਨੇ। ਸੋ ਇਹ ਜਿਹੜੀ ਚਿੱਠੀ ਪਰਮਵੀਰ ਸਿੰਘ ਜੀ ਉਹਨਾਂ ਦੀ, ਉਹਨਾਂ ਦੇ ਕੈਸੇ ਕੈਸੇ ਬਚਨ ਆਖੇ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਿੱਖਾਂ ਤਾਈਂ ਕੈਸਾ ਪਿਆਰ ਕੀਤਾ ਹੈ ਔਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਕਿਵੇਂ ਸਾਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੰਨਿਆ। ਸੋ ਇਸ ਕਰਕੇ ਬਹੁਤ ਧਿਆਨ ਨਾਲ ਤੁਹਾਨੂੰ ਸੁਣਨਾ ਪਵੇਗਾ ਔਰ ਆਪ ਸੰਗਤਾਂ ਤਾਈਂ ਬੇਨਤੀ ਹੈ ਕਿ ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਇਹ ਬਚਨ ਆਪਾਂ ਸਾਰਿਆਂ ਨੇ ਸੁਣਨਾ ਹੈ, ਉਸੇ ਤਰ੍ਹਾਂ ਆਪਣੇ ਹਿਰਦੇ ਅੰਦਰ ਇਸ ਬਚਨ ਨੂੰ ਗ੍ਰਹਿਣ ਕਰਨ ਦਾ ਵੀ ਅਸੀਂ ਯਤਨ ਕਰਨਾ ਹੈ। ਸੱਚਖੰਡ ਸ੍ਰੀ ਹਜੂਰ ਸਾਹਿਬ ਗੁਰਤਾ ਗੱਦੀ ਵਾਲੇ ਦਿਨ ਔਰ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸੱਚਖੰਡ ਗਮਨ ਕਰਨ ਵਾਲੇ ਦਿਨ ਵੀ ਸੱਚਖੰਡ ਸਾਹਿਬ ਜੀ ਦੇ ਅੱਗੇ ਸਿੰਘ ਜੀ ਹਨ ਤੇ ਉਹ ਉੱਥੇ ਇਸ ਚਿੱਠੀ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਸੁਣਾਇਆ ਜਾਂਦਾ ਹੈ। ਸੋ ਆਓ ਆਪ ਸੰਗਤਾਂ ਤਾਈਂ ਬੇਨਤੀ ਹੈ ਕਿ ਆਪ ਜੀਆਂ ਨੇ ਬਹੁਤ ਅਦਬ ਸਤਿਕਾਰ ਸਹਿਤ ਸਰਵਣ ਕਰਨਾ ਜੀ। ਸਾਰੇ ਰਸਨਾ ਪਵਿੱਤਰ ਕਰੋ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਸਾਖੀ ਪਾਤਸ਼ਾਹੀ ਦਸਵੀਂ ਜੀ ਕੀ ਕਾਰਨ ਕੀ ਸੰਮਤ ਸਤਾਰਾਂ ਸੌ ਚੌਂਹਠ ਮਹੀਨਾ ਭਾਦਰੋਂ ਵਿੱਚ ਸ੍ਰੀ ਸਤਿਗੁਰੂ ਜੀ ਦੱਖਣ ਦੇਸ਼ ਨੰਦੇੜ ਮੈਂ ਚਰਨ ਧਾਰੇ ਤੇ ਹਜ਼ੂਰ ਦੀ ਸਵਾਰੀ ਨਾਲ ਬਹਾਦਰ ਸ਼ਾਹ ਬਾਦਸ਼ਾਹ ਵੀ ਆਇਆ। ਸਾਹਿਬ ਦੀ ਆਗਿਆ ਮੈਂ ਚਲੇ ਤੇ ਬਹੁਤ ਸੇਵਾ ਕਰੇ। ਬਹਾਦਰ ਸ਼ਾਹ ਨੰਦੇੜ ਸ਼ਹਿਰ ਮੇਂ ਗੋਦਾਵਰੀ ਦੇ ਕੰਢੇ ਡੇਰਾ ਕੀਆ ਔਰ ਸਾਹਿਬ ਵਹਾਂ ਸੇ ਚਾਰ ਕੋਸ ਡੇਰਾ ਹੋਇਆ ਸਾਹਿਬ ਕਾ। ਸ੍ਰੀ ਸਤਿਗੁਰੂ ਜੀ ਵਹਾਂ ਚਰਨ ਧਾਰੇ। ਗੰਗਾ ਗੋਦਾਵਰੀ ਨੂੰ ਵੇਖ ਕੇ ਸਾਹਿਬ ਬੜੇ ਪ੍ਰਸੰਨ ਹੋਏ ਤੇ ਬਹਾਦਰ ਸ਼ਾਹ ਵੀ ਤਹਾਂ ਹੀ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਅਤੇ ਸਿੱਖ ਸੰਗਤਾਂ ਵੀ ਤਹਾਂ ਹੀ ਦਰਸ਼ਨਾਂ ਨੂੰ ਆਵੇ। ਕਈ ਦਿਨ ਸਾਹਿਬ ਤਹਾਂ ਹੀ ਦਰਸ਼ਨ ਦੇਤੇ ਰਹੇ ਔਰ ਸਰਬਤ ਖਾਲਸਾ ਦਰਸ਼ਨ ਕਰਤਾ ਰਹਾ। ਪੁਨਹ ਗੁਰੂ ਸਾਹਿਬ ਜੀ ਨਗੀਨਾ ਘਾਟ ਆਏ ਔਰ ਉਸ ਸਮੇਂ ਸਤਿਗੁਰੂ ਜੀ ਨੇ ਫਰਮਾਇਆ, ਜੋ ਨੰਦੇੜ ਕਾ ਨਾਮ ਸਤਯੁਗ ਮੈਂ ਗੋਬਿੰਦ ਨਗਰੀ ਥਾ, ਨੰਦੇੜ ਕੇ ਹੇਠ ਨਦੀ ਬਹਿਤੀ ਥੀ, ਬਾਨ ਗੰਗਾ ਇਹੋ ਸਤਯੁਗ ਮੈਂ ਸਤਲੁਜ ਦਰਿਆ ਸੀ, ਇਹਾਂ ਦੂਧ ਕੀ ਨਦੀ ਬਹਿਤੀ ਥੀ ਔਰ ਨੌ ਨਾਥ ਚੌਰਾਸੀ ਸਿੱਧ ਇਸ ਗੋਬਿੰਦ ਨਗਰੀ ਸਮਾਣਾ ਹੈ। ਇਹਾਂ ਕੁਲ ਸਭ ਸੋਨੇ ਕੇ ਮਹਿਲ ਥੇ, ਚਾਲੀਸ ਕੋਸ ਕੇ ਗਿਰਦ ਬਸਦੀ ਸੀ। ਇਹਾਂ ਜੀ ਗਰੀਬ ਨਵਾਜ਼ ਉਹਾਂ ਕੌਣ ਸਾ ਤਪ ਕਾ ਅਸਥਾਨ ਹੈ? ਤਾਂ ਖਾਲਸੇ ਜੀ ਕੇ ਪ੍ਰਤੀ ਫਰਮਾਇਆ, ਜੋ ਅਸੀਂ ਤੀਰ ਚਲਾਵਣੇ ਹਾਂ, ਇਹ ਤੀਰ ਜਹਾਂ ਲਗੇ ਉਹ ਹਮਾਰਾ ਅਸਥਾਨ ਹੈ। ਇਹੋ ਕਹਿ ਕਰ ਸਤਿਗੁਰੂ ਜੀ ਨੇ ਤੀਰ ਚਲਾਇਆ ਔਰ ਜੋ ਤਪ ਕੇ ਚਿੰਨ੍ਹ ਸੀ ਖਾਲਸੇ ਜੀ ਪ੍ਰਤੀ ਵਿਖਾਏ ਤੇ ਹੁਕਮ ਹੋਇਆ ਜੋ ਇਹਾਂ ਤੰਬੂ ਲਗਾ ਦਿਓ, ਤਾਂ ਖਾਲਸੇ ਜੀ ਤੰਬੂ ਲਗਾਏ ਦਿਆ ਔਰ ਦੀਵਾਨ ਸਜਾਇਆ ਗਿਆ। ਗੁਰੂ ਸਾਹਿਬ ਜੀ ਦਾ ਸਾਡੀ ਅਸਵਾਰੀ ਕਾ ਸਮਾਂ ਨਜ਼ਦੀਕ ਹੈ, ਜੋ ਅਸੀਂ ਪੰਚਮੀ ਕੇ ਰੋਜ਼ ਅਸਵਾਰਾ ਕਰੇ ਕਰਾਂਗੇ। ਤਾਂ ਖਾਲਸੇ ਜੀ ਅਰਦਾਸ ਕੀਤੀ, ਜੀ ਗਰੀਬ ਨਿਵਾਜ, ਖਾਲਸੇ ਨੂੰ ਕਿਸ ਦੇ ਲਾਏ ਚਲੇ ਹੋ? ਤਦ ਸਤਿਗੁਰੂ ਜੀ ਨੇ ਫਰਮਾਇਆ, ਖਾਲਸਾ ਅਕਾਲ ਪੁਰਖ ਕੋ ਸੌਂਪਿਆ ਹੈ, ਅਸਾਂ ਅੱਗੇ ਗੰਢ ਪਾਏ ਰੱਖੀ ਹੈ, ਖਾਲਸੇ ਕੇ ਸਹਾਏ ਹੈ। ਪੁਨਹ ਸਤਿਗੁਰੂ ਜੀ ਨੇ ਪੰਜ ਪੈਸੇ ਨਾਲੀਅਰ ਗੁਰ ਰੀਤੀ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਆਗਿਆ ਭਈ ਅਕਾਲ ਕੀ ਤਬੀ ਚਲਾ ਗ੍ਰੰਥ ਸਾਹਿਬ ਜੀ ਦਾ ਆਪਣੇ ਮੁਖਾਰ ਬਿੰਦ ਤੋਂ ਬਚਨ ਲਿਆ ਤਾਂ ਚਲ ਨਗਰ ਸਾਹਿਬ ਅਸੀਂ ਅੱਜ ਅਸਵਾਰੇ ਕਰਾਂਗੇ। ਖਾਲਸਾ ਸੋ ਲੈ ਆਇਆ। ਖਾਲਸੇ ਜੀ ਨੇ ਅਰਜ਼ ਕੀਤੀ, ਜੀ ਗਰੀਬ ਨਿਵਾਜ਼, ਪ੍ਰਸ਼ਾਦ ਤਿਆਰ ਹੈ। ਹੁਕਮ ਹੋਇਆ ਸਰਬ ਸੰਗਤ ਕੋ ਪ੍ਰਸਾਦ ਵਰਤਾਏ ਦਿਓ। ਤਬ ਖਾਲਸੇ ਜੀ ਪ੍ਰਸਾਦ ਬਰਸੀ ਆਜ ਅਸਵਾਰਾ ਕਰੇਂਗੇ। ਤਾਂ ਖਾਲਸੇ ਜੀ ਨੇ ਚਿਖਾ ਬਣਾਈ, ਕਨਾਤ ਘੇਰੀ। ਪੁਨਹ ਗੁਰੂ ਸਾਹਿਬ ਜੀ ਨੇ ਕੇਸੀ ਅਸ਼ਕਰੀ ਚੱਲੋ। ਮਾਰੂ ਮਹੱਲਾ ਪੰਜਵਾ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ ਸਰਣਾਈ। ਰਹਾਓ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ, ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨ ਭਇਓ ਦੁਰਾਈ। ਸੁਖ ਸੀਤਲ ਸਰਦਾ ਸਭ ਪੂਰੀ, ਹੋਏ ਸੰਤ ਸਹਾਈ।
ਪਾਵਨ ਪਤਿਤ ਕੀਏ ਖਿਨ ਭੀਤਰ, ਮਹਿਮਾ ਕਥਨ ਨਾ ਜਾਈ। ਨਿਰਭਉ ਭਏ ਸਗਲ ਭੈ ਖੋਏ, ਗੋਬਿੰਦ ਚਰਨ ਉਟਾਈ। ਨਾਨਕ ਜਸ ਗਾਵੇ ਠਾਕੁਰ ਕਾ। ਗ੍ਰੰਥ ਸਾਹਿਬ ਜੀ ਕੋ ਮੰਨਣਾ, ਕੜਾਹ ਪ੍ਰਸਾਦ ਗੁਰ ਪੁਰਬ ਕਰਤੇ ਰਹਿਣਾ ਗੁਰੂ ਸਹਾਇ ਹੈ। ਜੋ ਕੋਈ ਖਾਲਸੇ ਕੀ ਰਹਿਤ ਵਿੱਚ ਰਹੇਗਾ ਤਿਸ ਕਾ ਹੋ ਬੇਲੀ ਹਾਂ। ਸ੍ਰੀ ਮੁਖਵਾਕ ਰਹਿਤ ਪਿਆਰੀ ਮੋਹਿ ਕੋ ਸਿੱਖ ਪਿਆਰਾ ਨਾਹੇ ਇਤਿਆਦਿਕ ਉਪਦੇਸ਼ ਦੇ ਕੇ ਸਤਿਗੁਰੂ ਜੀ ਕਨਾਤ ਵਿੱਚ ਪ੍ਰਵੇਸ਼ ਹੋਏ। ਪੁਨਹ ਅਗਨੀ ਦੀ ਲਾਟ ਆਕਾਸ਼ ਵਿੱਚ ਉੱਠੀ ਔਰ ਆਕਾਸ਼ ਵਿੱਚ ਬੜਾ ਭਾਰੀ ਪ੍ਰਕਾਸ਼ ਹੋਇਆ ਔਰ ਜੈ ਜੈਕਾਰ ਦੇ ਸ਼ਬਦਾਂ ਦੀ ਧੁਨ ਖਾਲਸੇ ਜੀ ਦੇ ਕੰਨ ਪ੍ਰਵੇਸ਼ ਹੋਈ ਔਰ ਪੁਸ਼ਪਾਂ ਦੀ ਵਰਖਾ ਦੇਖ ਕੇ ਖਾਲਸੇ ਜੀ ਬੜੇ ਬਿਸਮੈ ਹੋਏ ਔਰ ਪਹਿਰ ਦਿਨ ਚੜੇ ਅੰਗੀਠਾ ਫੋਲਿਆ ਤਾਂ ਏਕ ਕਿਰਪਾਨ ਨਿਕਸੀ। ਸੋ ਅਸਥਾਨ ਥਾਪਨਾ ਕਰੀ। ਸੰਮਤ ਸਤਾਰਾਂ ਸੌ ਪੈਂਹਠ ਮਿਤੀ ਕੱਤਕ ਸੁਦੀ ਪੰਚਮੀ ਦਿਨ ਵੀਰਵਾਰ ਦੱਖਣ ਦੇਸ਼ ਨੰਦੇੜ ਮੈਂ ਸ੍ਰੀ ਗੁਰੂ ਕਲਗੀਧਰ ਸਾਹਿਬ ਜੀ ਨੇ ਕਾਰਨ ਕਰੇ। ਦੋਹਰਾ। ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ। ਇਹੋ ਸਵਈਆ ਦਸ ਦਿਨ ਅੱਗੇ ਕਾਰਨ ਕੇ ਉਚਾਰੇ ਥੇ। ਸਵਈਆ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨਾ ਲਾਗਨ ਪਾਵੈ। ਰਾਖਤ ਹੈ ਅਪਨੋ ਕਰ ਦੇ ਕਰ ਪਾਪ ਸਮੂਹ ਨਾ ਭੇਟਨ ਪਾਵੈ। ਔਰ ਕੀ ਬਾਤ ਕਹਾ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਸਾਖੀ ਸੰਪੂਰਨ ਹੋਈ। ਖਾਲਸਾ ਜੀ ਗੱਜ ਕੇ ਬੋਲਣਾ ਜੀ, ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਸਾਖੀ ਨੂੰ ਇਸੇ ਲਹਿਜੇ ਵਿੱਚ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਵਿਖੇ ਪੜ੍ਹਿਆ ਸੁਣਿਆ ਜਾਂਦਾ ਹੈ। ਅੱਜ ਦੇ ਦਿਨ ਟੀਵੀ ਚੈਨਲਾਂ ਦੇ ਉੱਪਰ ਵੀ ਹੋ ਸਕਦਾ ਹੈ ਕਿ ਉੱਥੋਂ ਇਸ ਚਿੱਠੀ ਨੂੰ ਲਾਈਵ ਕੀਤਾ ਜਾਏ ਤਾਂ ਆਪ ਜੀ ਸੁਣ ਸਕਦੇ ਹੋ। ਆਪ ਸੰਗਤਾਂ ਤੱਕ ਇੱਕ ਅਦਬ ਸਹਿਤ ਬੇਨਤੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੜ ਲਾਇਆ। ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਨੀ ਚਾਹਾਂਗਾ। ਕੋਈ ਸਿੱਖ ਆ ਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਸਕਦਾ ਹੈ, ਕੋਈ ਸਿੱਖ ਆ ਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਸਕਦਾ ਹੈ, ਪਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਦਰ ਘਰ ਦੀ ਸੋਭਾ ਕੈਸੀ ਹੈ, ਤੁਸੀਂ ਸੁਣ ਕੇ ਇਸ ਗੱਲ ਨੂੰ ਹੈਰਾਨ ਰਹਿ ਜਾਓਗੇ, ਸੋਚੋਗੇ ਵੀ, ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਇਸ ਗੱਲ ਨੂੰ ਤੁਸੀਂ ਵਿਚਾਰੋਗੇ ਵੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆ ਕੇ ਜੇ ਤਾਬਿਆ ਹੀ ਬੈਠ ਜਾਈਏ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਉਸੇ ਵੇਲੇ ਅੱਧਾ ਚੰਦੋਆ ਬਖਸ਼ ਦਿੰਦੇ ਨੇ, ਉਸੇ ਵੇਲੇ ਮਹਾਰਾਜ ਆਪਣੇ ਸਿੱਖ ਨੂੰ ਅੱਧਾ ਚਬਰ ਬਖਸ਼ਿਸ਼ ਕਰ ਦਿੰਦੇ ਨੇ, ਉਸੇ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿੱਖ ਨੂੰ ਆਪਣੇ ਬਰਾਬਰ ਨਮਸਕਾਰਾਂ ਹੋਣ ਲਾ ਦਿੰਦੇ ਨੇ। ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਹੋ, ਤਾਬਿਆ ਬੈਠੇ ਸਿੰਘ ਨੂੰ ਵੀ ਤੇ ਨਾਲ ਹੀ ਕਰਦੇ ਹੋ।
ਜਦੋਂ ਤਾਬਿਆ ਬੈਠਦਾ ਹੈ ਸਿੰਘ, ਚੰਦੋਆ ਸਤਿਗੁਰੂ ਜੀ ਦੇ ਉੱਪਰ ਆਉਂਦਾ ਹੈ, ਅੱਧਾ ਪਿੱਛੇ ਸਿੰਘ ਉੱਪਰ ਆਉਂਦਾ ਹੈ। ਜਦੋਂ ਮਹਾਰਾਜ ਜੀ ਦੇ ਸੀਸ ਦੇ ਉੱਪਰ ਚੌਰ ਕਰਦੇ ਹੋ, ਤਾਬਿਆ ਬੈਠੇ ਸਿੰਘ ਦੇ ਸਿਰ ਤੇ ਵੀ ਚੌਰ ਹੁੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੀਸ ਤੇ ਵੀ ਚੌਰ ਹੁੰਦਾ ਹੈ। ਕੈਸੀ ਵਡਿਆਈ ਹੈ ਸਤਿਗੁਰੂ ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਇੱਥੇ ਚੋਰ ਆ ਜਾਏ, ਇੱਥੇ ਸਾਧ ਆ ਜਾਏ, ਇੱਥੇ ਜੇਬ ਕਤਰਾ ਆ ਜਾਏ, ਜਿਉਂ ਹੀ ਤੁਸੀਂ ਉਸ ਗੇਟ ਤੋਂ ਇਸ ਦਰਬਾਰ ਵਿੱਚ ਦਾਖਲ ਹੁੰਦੇ ਹੋ, ਉਸੇ ਵੇਲੇ ਸਾਰਿਆਂ ਨੂੰ ਇੱਕੋ ਰੂਪ ਸਾਧ ਸੰਗਤ ਦਾ ਨਾਮ ਦਿੱਤਾ ਜਾਂਦਾ ਹੈ। ਇਸ ਦਰ ਤੇ ਆਉਣ ਦੀ ਹੀ ਇੰਨੀ ਵਡਿਆਈ ਹੈ, ਜਿਉਂ ਹੀ ਤੁਸੀਂ ਗੁਰੂ ਘਰ ਆਪਣਾ ਕਦਮ ਰੱਖਦੇ ਹੋ, ਉਸੇ ਵੇਲੇ ਤੁਹਾਨੂੰ ਸਾਧ ਦਾ ਰੁਤਬਾ ਮਿਲ ਜਾਂਦਾ ਹੈ। ਭਾਵੇਂ ਚੋਰ ਹੋਵੇ, ਇੱਥੇ ਆਖਿਆ ਜਾਂਦਾ ਹੈ ਸਾਧ ਸੰਗਤ ਜੀ ਜੋੜੇ ਇੱਥੇ ਰੱਖੋ, ਸਾਧ ਸੰਗਤ ਜੀ ਪ੍ਰਸ਼ਾਦਾ ਛਕ ਕੇ ਜਾਇਓ, ਸਾਧ ਸੰਗਤ ਜੀ ਮਹਾਰਾਜ ਜੀ ਦੇ ਬਚਨ ਸੁਣੋ, ਸਾਧ ਸੰਗਤ ਜੀ ਸਤਿਗੁਰੂ ਜੀ ਇਸ ਤਰ੍ਹਾਂ ਬਚਨ ਕਰਦੇ ਨੇ। ਭਾਵੇਂ ਕੋਈ ਬੈਠਾ ਹੈ ਸੰਗਤ ਵਿੱਚ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਸਭ ਨੂੰ ਉਸੇ ਵੇਲੇ ਸਾਧ ਦਾ ਰੁਤਬਾ ਬਖਸ਼ਿਸ਼ ਕਰ ਦਿੰਦੇ ਨੇ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਰਗਾ ਗੁਰੂ ਦੁਨੀਆ ਵਿੱਚ ਕਿਤੇ ਨਹੀਂ ਲੱਭ ਸਕਦਾ। ਜੁਗਾਂ ਜੁਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਵਰਗਾ ਗੁਰੂ ਨਹੀਂ ਲੱਭ ਸਕਦਾ। ਠੀਕ ਹੈ, ਸਾਡੀ ਭਾਵਨਾ ਨਹੀਂ, ਸਾਡੀ ਸ਼ਰਧਾ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਕਾਰਜਾਂ ਵਾਸਤੇ ਵਰਤਦੇ ਹਾਂ। ਕੋਈ ਦੁੱਖ ਆਇਆ, ਕੜਾਹ ਪ੍ਰਸ਼ਾਦ ਦੀ ਦੇਗ ਲੈ ਆਂਦੀ, ਨਹੀਂ ਸਾਰਾ ਸਾਲ ਸਾਨੂੰ ਕੋਈ ਚੇਤਾ ਨਹੀਂ। ਕਿਸੇ ਦਾ ਜਨਮ ਦਿਨ ਆਇਆ, ਸਤਿਗੁਰਾਂ ਜੀ ਦੇ ਚਰਨਾਂ ਵਿੱਚ ਲਿਆ ਕੇ ਰੁਮਾਲਾ ਸਾਹਿਬ ਭੇਟਾ ਕਰ ਦਿੱਤਾ, ਕੜਾਹ ਪ੍ਰਸ਼ਾਦ ਭੇਟਾ ਕਰ ਦਿੱਤਾ, ਫਿਰ ਸਾਰਾ ਸਾਲ ਸਾਨੂੰ ਕੋਈ ਚੇਤਾ ਨਹੀਂ। ਇੱਕ ਗੱਲ ਬਹੁਤ ਦੁੱਖ ਨਾਲ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ, ਅਸੀਂ ਆਪਣੀਆਂ ਖੁਸ਼ੀਆਂ ਵੇਲੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੁੱਲ ਜਾਂਦੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਾ ਜਾਣਿਓ। ਆਮ ਕਰਕੇ ਇੱਕ ਚੀਜ਼ ਨੂੰ ਕਈ ਵਾਰੀ ਵੇਖੀਦਾ ਤੇ ਨੋਟ ਕਰੀਦਾ ਇਸ ਗੱਲ ਨੂੰ, ਜਦੋਂ ਕੋਈ ਆਪਣੇ ਪੁੱਤ ਨੂੰ ਵਿਆਹੁਣ ਆਉਂਦਾ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਚੰਗੀ ਤਰ੍ਹਾਂ ਦੇ ਨਾਲ ਨਮਸਕਾਰ ਵੀ ਨਹੀਂ ਕਰਦਾ। ਮੇਰੇ ਕੱਪੜੇ ਨਾ ਖਰਾਬ ਹੋ ਜਾਣ, ਮੈਂ ਕੁੜਮਾਂ ਨੂੰ ਮਿਲਣਾ ਜਾ ਕੇ, ਮੇਰੀ ਦਸਤਾਰ ਨਾ ਕਿਤੇ ਹੋ ਜਾਏ, ਮੈਂ ਬਹੁਤ ਬਹੁਤ ਚਾਅ ਹੁੰਦਾ ਪਿਤਾ ਨੂੰ। ਉਸ ਦਿਨ ਰੱਬ ਭੁੱਲਿਆ ਹੁੰਦਾ ਹੈ ਅਸਲ ਵਿੱਚ। ਪਰ ਰੱਬ ਨਾ ਕਰੇ ਕਿਸੇ ਦਾ ਪੁੱਤ ਇਸ ਸੰਸਾਰ ਤੋਂ ਚਲਿਆ ਜਾਏ ਨਾ, ਜਿੱਥੇ ਸਿਰ ਰੱਖ ਕੇ ਰੱਖਦਾ ਪਿੱਛੋਂ ਆ ਤੇ ਪਹਿਲਾਂ ਚੁੱਕ ਲੈਂਦਾ ਦਿਨ ਸੁੱਧ ਨੂੰ, ਰੱਬ ਭੁੱਲਿਆ ਹੁੰਦਾ ਹੈ। ਤੇ ਜਦੋਂ ਰੱਬ ਨਾ ਕਰੇ ਕਿਸੇ ਦਾ ਪੁੱਤ ਜਵਾਨ ਇਸ ਦੁਨੀਆ ਤੋਂ ਚਲਿਆ ਜਾਏ, ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਸਿਰ ਰੱਖ ਕੇ ਚੱਕਣ ਨੂੰ ਦਿਲ ਨਹੀਂ ਕਰਦਾ। ਦੁੱਖ ਵੇਲੇ ਵੀ ਤੇ ਮਹਾਰਾਜ ਨੂੰ ਯਾਦ ਕਰਦੇ ਹੀ ਆ। ਜਦੋਂ ਸਾਰੀ ਦੁਨੀਆ ਠੋਕਰਾਂ ਮਾਰ ਦਿੰਦੀ, ਸਾਰੇ ਘਰੋਂ ਕੱਢ ਦਿੰਦੇ ਆ, ਉਦੋਂ ਵੀ ਤੇ ਆ ਕੇ ਕਹਿੰਦੀ ਆ ਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਦੁਨੀਆ ਵਿੱਚ ਕੋਈ ਨਹੀਂ ਪੁੱਛਦਾ, ਜਿਹਦੇ ਮਰਜ਼ੀ ਬਣ ਜਾਈਏ, ਗੁਰੂ ਗ੍ਰੰਥ ਸਾਹਿਬ ਜੀ ਦੇ ਬਣੀਏ ਤੇ ਸਹੀ, ਮਹਾਰਾਜ ਸੱਚੇ ਪਾਤਸ਼ਾਹ ਜੀ ਚਵਰਾਂ ਛਤਰਾਂ ਤਖਤਾਂ ਵਾਲੇ ਬਣਾ ਦਿੰਦੇ ਨੇ। ਸੋ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਬਹੁਤ ਸਮਾਂ ਆਪ ਜੀ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਹੋ, ਪਰ ਇਹ ਘੜੀਆਂ ਲਾਹੇ ਦੀਆਂ ਨੇ, ਇਹ ਸਮਾਂ ਲਾਹੇ ਦਾ ਹੈ। ਕੰਮਕਾਰ ਹੋਰ ਸਭ ਦੁਨਿਆਵੀ ਧੰਦੇ ਤੇ ਅਸੀਂ ਰੋਜ਼ ਹੀ ਕਰਦੇ ਹਾਂ। ਇੱਦਾਂ ਦਾ ਸਮਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠਿਆਂ ਮਿਲ ਜਾਣਾ, ਇਹ ਕੋਈ ਸੌਖਾ ਜਿਹਾ ਕੰਮ ਨਹੀਂ।
ਦੁਨੀਆ ਵਿੱਚ ਕਿੰਨੇ ਹਸਪੀਟਲ ਨੇ ਅਸੀਂ ਗਿਣਤੀ ਨਹੀਂ ਕਰ ਸਕਦੇ। ਲੁਧਿਆਣੇ ਜ਼ਿਲ੍ਹੇ ਵਿੱਚ ਆਪਣੇ ਵਿੱਚ ਕਿੰਨੇ ਹਸਪੀਟਲ ਨੇ ਅਸੀਂ ਗਿਣਤੀ ਨਹੀਂ ਕਰ ਸਕਦੇ, ਤੇ ਕਿੰਨੇ ਹਸਪੀਟਲਾਂ ਵਿੱਚ ਕਿੰਨੇ ਬੈੱਡਾਂ ਉੱਪਰ ਕਿੰਨੇ ਮਰੀਜ਼ ਪਏ ਹੋਣਗੇ ਉਹਨਾਂ ਦੀ ਤੇ ਗਿਣਤੀ ਨਹੀਂ ਕੋਈ ਕਰ ਸਕਦਾ। ਸਤਿਗੁਰਾਂ ਦਾ ਸ਼ੁਕਰ ਕਰੀਏ, ਮਹਾਰਾਜ ਸਰੀਰ ਹੈ ਉਹਨਾਂ ਬੈੱਡਾਂ ਤੇ ਅਸੀਂ ਵੀ ਤੇ ਹੋ ਸਕਦੇ ਸੀ। ਤੇਰਾ ਸ਼ੁਕਰ ਆ ਦਾਤਿਆ, ਤੂੰ ਸਾਨੂੰ ਆਪਣੇ ਚਰਨਾਂ ਵਿੱਚ ਬੈਠਣ ਦਾ ਮੌਕਾ ਬਖਸ਼ਿਆ। ਸੱਚੇ ਪਾਤਸ਼ਾਹ, ਜਿਸ ਦਿਨ ਬਾਜਾਂ ਵਾਲੇ ਸਤਿਗੁਰਾਂ ਨੇ ਤੁਹਾਨੂੰ ਨਮਸਕਾਰ ਕੀਤੀ ਸੀ ਮਹਾਰਾਜ, ਉਸੇ ਦਿਨ ਅੱਜ ਸਾਨੂੰ ਵੀ ਤੁਸੀਂ ਆਪਣੇ ਚਰਨਾਂ ਵਿੱਚ ਨਮਸਕਾਰ ਕਰਨ ਦਾ ਮੌਕਾ ਬਖਸ਼ਿਆ। ਆਪ ਜੀ ਕਾ ਰੋਮ ਰੋਮ ਕਰਕੇ ਸ਼ੁਕਰਾਨਾ ਹੈ। ਸੋ ਮਹਾਰਾਜ ਦੇ ਬਣੀਏ। ਇੱਕ ਮੈਂ ਬੇਨਤੀ ਹੋਰ ਤੁਹਾਡੇ ਚਰਨਾਂ ਵਿੱਚ, ਇੱਕ ਘਟਨਾ ਹੁਣ ਦੇ ਸਮੇਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਿਆਰ ਦੀ ਇਹ ਜ਼ਰੂਰ ਸਾਂਝੀ ਕਰਨੀ ਚਾਹੁੰਦਾ, ਬਸ ਦੋ ਮਿੰਟ ਵਿੱਚ, ਫਿਰ ਨਾਲ ਹੀ ਸਮਾਪਤੀ ਕਰ ਦਿਆਂਗੇ। ਮਹਾਂਪੁਰਖ ਬਾਬਾ ਗੁਰਿੰਦਰਪਾਲ ਸਿੰਘ ਜੀ ਨੇ ਨਿਊਜ਼ੀਲੈਂਡ ਤੋਂ, ਸ਼ਾਇਦ ਕਿਸੇ ਨੇ ਉਹਨਾਂ ਬਾਰੇ ਸੁਣਿਆ ਵੀ ਹੋਵੇ, ਬਹੁਤ ਮਹਾਰਾਜ ਦੀ ਕਿਰਪਾ ਵਾਲੇ ਗੁਰਮੁਖ ਪਿਆਰੇ ਨੇ। ਦਸ ਦਸ ਦਿਨ ਲਗਾਤਾਰ ਬੈਠ ਕੇ ਕੀਰਤਨ ਕਰਨਾ ਉਹਨਾਂ ਦਾ ਆਮ ਨਿਯਮ ਹੈ। ਢਾਈ ਢਾਈ ਸੌ ਘੰਟਾ, ਦੋ ਦੋ ਸੌ ਵੀਹ ਵੀਹ ਘੰਟੇ, ਢਾਈ ਢਾਈ ਸੌ ਘੰਟਾ ਮਹਾਂਪੁਰਖ ਬਾਬਾ ਗੁਰਿੰਦਰਪਾਲ ਸਿੰਘ ਜੀ ਨਿਊਜ਼ੀਲੈਂਡ ਵਾਲੇ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਕੀਰਤਨ ਕਰਦਿਆਂ ਬਤੀਤ ਕਰਦੇ ਨੇ। ਉਹਨਾਂ ਨੇ ਇਹ ਬਚਨ ਸੁਣਾਇਆ। ਨਿਊਜ਼ੀਲੈਂਡ ਇੱਕ ਬੀਬੀ ਹੈ, ਉਹ ਬੀਬੀ ਜਦੋਂ ਇੱਥੋਂ ਆਈਲਟਸ ਕਰਕੇ ਉੱਥੇ ਗਈ, ਬਹੁਤ ਪਿਆਰੀ ਘਟਨਾ ਹੈ, ਕਿਤੇ ਸਾਡੇ ਪੱਲੇ ਪੈ ਜਾਵੇ ਨਾ ਅੱਜ ਤੇ ਮਹਾਰਾਜ ਕਿਰਪਾ ਕਰਨ, ਫਿਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਰੇ ਦਿਨ ਵਿੱਚ ਇੱਕ ਮਿੰਟ ਅੱਖਾਂ ਪਰੇ ਕਰਨ ਨੂੰ ਦਿਲ ਨਹੀਂ ਕਰਨਾ ਤੁਹਾਡਾ ਅੱਜ ਸਾਰੇ ਦਿਨ ਵਿੱਚ ਹੀ। ਇੰਨੀ ਪਿਆਰੀ ਇਹ ਵਾਰਤਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇ ਜਾਣਦੇ ਹੀ ਕੁਛ ਨਹੀਂ, ਅਸੀਂ ਤੇ ਪਤਾਸੇ ਲੱਡੂ ਬਸ ਇਹਨਾਂ ਗੱਲਾਂ ਤੱਕ ਸੀਮਤ ਰਹਿ ਗਏ। ਮਹਾਰਾਜ ਦੇ ਪਿਆਰ ਦੀ ਤੇ ਸਾਨੂੰ ਖੇਡ ਹੀ ਭੁੱਲ ਗਈ। ਜਿਹੜੇ ਮਹਾਂਪੁਰਖਾਂ ਦੇ ਸਥਾਨ ਤੇ ਬੈਠੇ ਆ, ਰਾਤ ਗਿਆਨੀ ਜੀ ਗੱਲ ਕਰ ਰਹੇ ਸੀ ਮਹਾਂਪੁਰਖਾਂ ਦੀ ਕਿ ਮਹਾਂਪੁਰਖ ਇਦਾਂ ਬਚਨ ਕਰਦੇ ਹੁੰਦੇ ਸੀ ਕਿ ਚੰਦਰਮਾ ਚਿੱਟੇ ਦੀ ਥਾਂ ਤੇ ਕਾਲਾ ਹੋ ਜਾਏ, ਠੰਡੇ ਦੀ ਥਾਂ ਤੇ ਗਰਮ ਹੋ ਜਾਏ, ਧਰਤੀ ਪਲਟ ਜਾਏ, ਅੱਗ ਲੱਗ ਜਾਏ ਸਾਰੇ ਕਾਸੇ ਨੂੰ, ਪਰ ਸਿੱਖ ਦਾ ਨਿਤਨੇਮ ਨਹੀਂ ਡੋਲਣਾ ਚਾਹੀਦਾ। ਇਹ ਬਾਬਾ ਮੱਘਰ ਸਿੰਘ ਜੀ ਮਹਾਂਪੁਰਖਾਂ ਦੇ ਬਚਨ ਸੀ। ਸਿੱਖ ਦਾ ਨਿਤਨੇਮ ਨਹੀਂ, ਇਹ ਮਹਾਂਪੁਰਖ ਇਹ ਬਚਨ ਕਰਦੇ ਸੀ। ਗਿਆਨੀ ਜੀ ਰਾਤ ਦੱਸਦੇ ਸੀਗੇ ਕਿ ਇਹ ਮਜਾਲ ਕੀ ਕਿ ਸਿੱਖ ਡੋਲ ਜਾਏ, ਧਰਤੀ ਪਲਟ ਜਾਏ, ਸਾਰੇ ਕਾਸੇ ਨੂੰ ਅੱਗ ਲੱਗ ਜਾਏ, ਪਾਣੀ ਪਾਣੀ ਹੋ ਜਾਏ, ਬੱਦਲ ਫਟ ਜਾਣ ਤੇ ਸਿੱਖ ਡੋਲ ਜਾਵੇ, ਕਿੱਦਾਂ ਹੋ ਸਕਦਾ? ਐਸੇ ਮਹਾਂਪੁਰਖਾਂ ਦੇ ਸਥਾਨ ਤੇ ਅਸੀਂ ਬੈਠੇ ਹਾਂ। ਇੱਥੋਂ ਉਹ ਭੈਣ ਆਈਲਟਸ ਕਰਕੇ ਉੱਥੇ ਨਿਊਜ਼ੀਲੈਂਡ ਗਈ, ਤਾਂ ਨਿਊਜ਼ੀਲੈਂਡ ਦਾ ਉਹਨਾਂ ਦੇ ਦੱਸਣ ਮੁਤਾਬਕ ਇਹ ਕਾਨੂੰਨ ਹੈ ਕਿ ਬੱਚੇ ਨੂੰ ਤੁਸੀਂ ਘਰ ਵਿੱਚ ਇਕੱਲੇ ਨਹੀਂ ਛੱਡ ਸਕਦੇ, ਜਾਂ ਮਾਤਾ ਪਿਤਾ ਨੂੰ ਜਾਂ ਦਾਦੀ ਦਾਦੇ ਵਿੱਚੋਂ ਕਿਸੇ ਨੂੰ ਰਹਿਣਾ ਪੈਂਦਾ ਹੈ। ਚਾਚੇ ਚਾਚੀ ਨਹੀਂ ਰੱਖ ਸਕਦੇ ਬੱਚੇ ਨੂੰ, ਜਾਂ ਦਾਦਾ ਦਾਦੀ ਜਾਂ ਮਾਤਾ ਪਿਤਾ ਹੀ ਰੱਖ ਸਕਦੇ ਨੇ। ਇੱਥੋਂ ਭੈਣ ਆਨੰਦ ਕਾਰਜ ਕਰਾ ਕੇ ਗਈ ਸੀ ਤੇ ਉੱਥੇ ਮਹਾਰਾਜ ਨੇ ਉਹਨੂੰ ਭੁਜੰਗੀ ਦੀ ਦਾਤ ਬਖਸ਼ ਦਿੱਤੀ। ਪੜ੍ਹਨਾ ਵੀ ਸੀ ਤੇ ਕੰਮ ਤੇ ਵੀ ਜਾਣਾ ਸੀ, ਫੀਸਾਂ ਭਰਨੀਆਂ ਸੀ।
ਤੇ ਇਹ ਵੀ ਸੋਚੇ ਕਿ ਵੀ ਹੁਣ ਘਰ ਵਿੱਚ ਬੱਚੇ ਨੂੰ ਵੀ ਇਕੱਲਾ ਨਹੀਂ ਛੱਡਿਆ ਜਾ ਸਕਦਾ। ਆ ਕੇ ਇੱਕ ਦਿਨ ਮਹਾਂਪੁਰਖ ਕਥਾ ਕਰਦੇ ਸੀ ਤੇ ਸੰਗਤ ਵਿੱਚ ਬੈਠੀ ਗੁਰਬਾਣੀ ਦੀ ਕਥਾ ਹੋ ਰਹੀ ਸੀ। ਊਡੈ ਊੜ ਆਵੈ ਸੈ ਕੋਸਾ ਤਿਸ ਪਾਛੈ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮਹਿ ਸਿਮਰਨ ਕਰਿਆ। ਤੇ ਮਹਾਂਪੁਰਖ ਅਰਥ ਕਰ ਰਹੇ ਸੀ ਕਿ ਕੂੰਜ ਜਿਹੜੀ ਨਾ ਉਹ ਸੈਂਕੜੇ ਹਜ਼ਾਰਾਂ ਕਿਲੋਮੀਟਰਾਂ ਤੋਂ ਛੱਡ ਕੇ ਆਪਣੇ ਬੱਚੇ ਆ ਜਾਂਦੀ ਹੈ। ਊਡੈ ਊੜ ਆਵੈ ਸੈ ਕੋਸਾ ਤਿਸ ਪਾਛੈ ਬਚਰੇ ਸ਼ਰਿਆ, ਉਹਦੇ ਪਿੱਛੇ ਬੱਚੇ ਰਹਿ ਜਾਂਦੇ ਨੇ। ਕੂੰਜ ਤੇ ਆ ਜਾਂਦੀ ਹੈ ਲੱਖਾਂ ਕਿਲੋਮੀਟਰ ਸਫ਼ਰ ਤੈਅ ਕਰਕੇ। ਤਿਸ ਪਾਛੈ ਬਚਰੇ ਸ਼ਰਿਆ ਤਿਨ ਕਵਣ ਖਲਾਵੈ, ਉਹਨਾਂ ਨੂੰ ਕੌਣ ਖਵਾਉਂਦਾ, ਕਵਣ ਚੁਗਾਵੈ ਮਨ ਮਹਿ ਸਿਮਰਨ ਕਰਿਆ। ਕੂੰਜ ਸੋਚਦੀ ਉਹਨਾਂ ਨੂੰ ਕੌਣ ਖਵਾਉਂਦਾ, ਕੌਣ ਉਹਨਾਂ ਨੂੰ ਪਿਆਉਂਦਾ। ਫਿਰ ਕੂੰਜ ਜਦੋਂ ਮਨ ਵਿੱਚ ਸੋਚਦੀ ਹੈ ਨਾ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮਹਿ ਸਿਮਰਨ ਕਰਿਆ, ਸਭ ਨਿਧਾਨ ਦਸ ਅਸ਼ਟ ਸਿਧਾਨ। ਫਿਰ ਕੂੰਜ ਸੋਚਦੀ ਆ ਕਿ ਰੱਬ ਹੀ ਸਭ ਸਭ ਥਾਂ ਤੇ ਦੇਣ ਵਾਲਾ, ਸਭ ਕਰਨ ਵਾਲਾ। ਤੇ ਉਹ ਭੈਣ ਨੇ ਆ ਕੇ ਮਹਾਂਪੁਰਖਾਂ ਨੂੰ ਸਵਾਲ ਕੀਤਾ ਕਿ ਜੇ ਕੂੰਜ ਦੇ ਰੱਬ ਬੱਚੇ ਪਾਲ ਸਕਦਾ ਤੇ ਮੇਰੇ ਨਹੀਂ ਪਾਲ ਸਕਦਾ? ਜੇ ਰੱਬ ਕੂੰਜ ਦੇ ਬੱਚੇ ਪਾਲ ਸਕਦਾ ਤੇ ਮੇਰਾ ਪੁੱਤ ਨਹੀਂ ਪਾਲ ਸਕਦਾ? ਤੇ ਮਹਾਂਪੁਰਖਾਂ ਨੇ ਆਖਿਆ ਕਿ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲਓ ਤੇ ਮਹਾਰਾਜ ਦੇ ਅੱਗੇ ਬੱਚੇ ਨੂੰ ਰੱਖ ਕੇ ਕੰਮ ਤੇ ਚਲੀ ਜਾਇਆ ਕਰ, ਮਹਾਰਾਜ ਆਪੇ ਪਾਲ ਲੈਣਗੇ। ਹੁਣ ਦੀ ਘਟਨਾ ਹੈ, ਉਸ ਭੈਣ ਨੂੰ ਮਿਲਣਾ ਹੋਵੇ ਤੇ ਮਿਲ ਸਕਦੇ ਹੋ ਤੁਸੀਂ। ਤੇ ਉਹਨੇ ਇਸੇ ਤਰ੍ਹਾਂ ਹੀ ਕੀਤਾ, ਘਰ ਵਿੱਚ ਉੱਪਰਲੀ ਮੰਜ਼ਿਲ ਦੇ ਉੱਪਰ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲਿਆ ਤੇ ਆਪਣੇ ਉਹਨੇ ਬੱਚੇ ਨੂੰ, ਆਪਣੇ ਪੁੱਤਰ ਨੂੰ ਨਾ ਉਹਨੇ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਕੇ ਤੇ ਮਹਾਰਾਜ ਨੂੰ ਕਹਿ ਜਾਇਆ ਕਰਨਾ। ਕਦੇ ਕਹਿਣਾ ਮਹਾਰਾਜ ਤੁਹਾਡੇ ਪੁੱਤ ਦਾ ਖਿਆਲ ਰੱਖਿਓ, ਕਦੇ ਉਹਨੇ ਕਹਿ ਜਾਇਆ ਕਰਨਾ ਮਹਾਰਾਜ ਆਪਣੇ ਪੋਤਰੇ ਦਾ ਖਿਆਲ ਰੱਖਿਓ, ਕਦੇ ਕਹਿ ਜਾਇਆ ਕਰਨਾ ਇਦਾਂ ਹੀ ਪਿਆਰ ਵਿੱਚ ਮਹਾਰਾਜ ਨਾਲ ਕਿ ਮਹਾਰਾਜ ਆਪਣੇ ਦੋਹਤੇ ਦਾ ਖਿਆਲ ਰੱਖਿਓ। ਕਦੇ ਕਿੱਦਾਂ ਇਦਾਂ ਬਚਨ ਉਹਨੇ ਰੋਜ਼ ਕਹਿ ਕੇ ਚਲੇ ਜਾਣੇ। ਤੇ ਸੱਚ ਜਾਣਿਓ ਉਹਦੇ ਪਹਿਲੇ ਭੁਝੰਗੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇਸੇ ਤਰ੍ਹਾਂ ਪਾਲਿਆ, ਇਦਾਂ ਹੀ ਪਾਲਿਆ। ਅੱਜ ਵੀ ਉਹ ਸੱਚਾ, ਅੱਜ ਉਹ ਕਿਹੜਾ ਕਿਤੇ ਚਲੇ ਗਏ ਨੇ, ਜਦੋਂ ਇੰਡੀਆ ਆਉਣਗੇ ਤਾਂ ਤੁਸੀਂ ਮਿਲ ਕੇ ਗੱਲ ਕਰ ਲਿਓ। ਫਿਰ ਰੱਬ ਦੀ ਕਰਨੀ ਵੇਖੋ, ਜਦੋਂ ਉਹਨਾਂ ਦਾ ਇੱਥੇ ਜਿਹੜਾ ਉਹਨਾਂ ਦਾ ਪਤੀ ਸੀ ਭੈਣ ਦਾ, ਉਹ ਵੀ ਉੱਥੇ ਨਿਊਜ਼ੀਲੈਂਡ ਚਲਿਆ ਗਿਆ ਤੇ ਰੱਬ ਨੇ ਦੂਜੇ ਬੱਚੇ ਦੀ ਫਿਰ ਦਾਤ ਬਖਸ਼ੀ। ਫਿਰ ਰੱਬ ਤੇ ਭਰੋਸਾ ਹੀ ਇੰਨਾ ਵੱਧ ਗਿਆ ਕਿ ਜੇ ਪਹਿਲੇ ਨੂੰ ਉਹ ਪਾਲ ਸਕਦਾ, ਆਪਾਂ ਦੋਨੇ ਕੰਮ ਤੇ ਚੱਲੀਏ ਤੇ ਉਹ ਦੂਜੇ ਨੂੰ ਵੀ ਪਾਲ ਲੂਗਾ। ਦੋਨੋਂ ਭੁਝੰਗੀ, ਦੋਨੋਂ ਦੇ ਦੋਨੋਂ ਭੁਝੰਗੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਨਿਊਜ਼ੀਲੈਂਡ ਉਸ ਭੈਣ ਦੇ ਪਾਲੇ। ਜਦੋਂ ਦੋਨੋਂ ਬੱਚੇ ਉੱਥੇ ਪਾਲੇ ਤਾਂ ਇੱਕ ਦਿਨ ਮਹਾਂਪੁਰਖ ਦੱਸਦੇ ਸੀ ਆਪਣੇ ਘਰ ਬੈਠੇ ਹੀ, ਤੇ ਮਹਾਂਪੁਰਖ ਕਹਿੰਦੇ ਇੱਕ ਦਿਨ ਕੀ ਹੋਇਆ ਕਿ ਜਦੋਂ ਭੈਣ ਨੇ ਜਾ ਕੇ ਉਹ ਸਾਈਡਾਂ ਨੂੰ ਸਲਾਈਡ ਵਾਲਾ ਡੋਰ ਸੀ, ਜਿੱਦਾਂ ਆ ਆਪਣੇ ਖੁੱਲ੍ਹਦੇ ਨੇ ਮਹਾਰਾਜ ਜੀ ਦੇ ਦਰਬਾਰ ਦੇ ਸਾਈਡਾਂ ਨੂੰ, ਇਦਾਂ ਉਹ ਗੇਟ ਖੁੱਲ੍ਹਦੇ ਸੀ ਸਾਈਡਾਂ ਨੂੰ। ਤੇ ਜਦੋਂ ਜਾ ਕੇ ਭੈਣ ਨੇ ਸਾਈਡਾਂ ਨੂੰ ਇਦਾਂ ਗੇਟ ਖੋਲ੍ਹੇ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਦਾਂ ਦਰਸ਼ਨ ਹੁੰਦੇ ਨੇ। ਮਹਾਰਾਜ ਨੇ ਕਿਰਪਾ ਕੀਤੀ। ਜਦੋਂ ਮਹਾਰਾਜ ਦੇ ਦਰਸ਼ਨ ਹੁੰਦੇ, ਮਹਾਰਾਜ ਕਹਿੰਦੇ ਹੁਣ ਮੇਰੇ ਬੱਚੇ ਇੰਨੇ ਕੁ ਸ਼ੈਤਾਨ ਹੋ ਗਏ ਨੇ, ਇੰਨੇ ਕੁ ਵੱਡੇ ਹੋ ਗਏ ਨੇ ਕਿ ਮੇਰੇ ਛਿੱਤਰ ਮਾਰਨ ਲੱਗ ਪਏ ਨੇ। ਇਦਾਂ ਮਹਾਰਾਜ ਨੇ ਬਚਨ ਕੀਤਾ। ਜਦੋਂ ਭੈਣ ਨੇ ਜਾ ਕੇ ਵੇਖਿਆ ਤਾਂ ਇੱਕ ਬੱਚੇ ਦਾ ਛੋਟਾ ਜਿਹਾ ਸੈਂਡਲ ਅੰਦਰ ਡਿੱਗਿਆ ਪਿਆ ਮਹਾਰਾਜ ਜੀ ਦੀ ਹਜ਼ੂਰੀ ਵਿੱਚ।
ਤੇ ਜਦੋਂ ਬੱਚਿਆਂ ਨੂੰ ਪੁੱਛਿਆ ਕਿ ਵੀ ਇਹ ਅੰਦਰ ਕਿੱਦਾਂ ਚਲਿਆ ਗਿਆ, ਉਹ ਕਹਿੰਦੇ ਸੀ ਅਸੀਂ ਖੇਲਦੇ ਸੀ, ਇੱਕ ਦੂਜੇ ਦੇ ਮਾਰਦੇ ਸੀ ਤੇ ਮਾਰਦੇ ਮਾਰਦੇ ਪਰੇ ਹੋ ਗਿਆ ਤੇ ਉਹ ਅੰਦਰ ਜਾ ਕੇ ਡਿੱਗ ਪਿਆ। ਇਦਾਂ ਕਰਕੇ ਉਸ ਭੈਣ ਦੇ ਦੋਨੋਂ ਬੱਚੇ ਨਿਊਜ਼ੀਲੈਂਡ ਰਹਿੰਦੇ ਆ। ਆ ਇੱਕ ਇੱਕ ਡੇਢ ਸਾਲ ਦੀ ਸਾਰੀ ਗੱਲ ਹੋਣੀ ਆ, ਇੱਕ ਇੱਕ ਸਾਲ ਪਹਿਲਾਂ ਮੈਂ ਸੁਣੀ, ਮਹਾਂਪੁਰਖਾਂ ਤੋਂ ਘਰ ਆਏ, ਉਹਨਾਂ ਨੇ ਸੁਣਾਇਆ ਸੁਣਾਇਆ ਇਹ ਬਚਨ। ਤੇ ਇਦਾਂ ਕਰਕੇ ਉਸ ਭੈਣ ਦੇ ਦੋਨੋਂ ਬੱਚਿਆਂ ਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਲਿਆ। ਤੇ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਜੀਵਨ ਵਿੱਚ ਵੀ ਇੱਕ ਬਚਨ ਆਉਂਦਾ ਕਿ ਕਿੰਨਾ ਪਿਆਰਾ ਬਚਨ ਆ ਕਿ ਮਹਾਂਪੁਰਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠੇ ਸੀ ਬਾਬਾ ਨੰਦ ਸਿੰਘ ਜੀ ਮਹਾਂਪੁਰਖ, ਤੇ ਮਹਾਂਪੁਰਖਾਂ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਤੁਹਾਨੂੰ ਜਾਗਦਾ ਗੁਰੂ ਕਹਿੰਦੇ ਨੇ, ਜਾਗਤ ਜੋਤ ਕਹਿੰਦੇ ਨੇ ਮਹਾਰਾਜ ਤੁਹਾਨੂੰ, ਜੇ ਤੁਸੀਂ ਜਿਉਂਦੇ ਹੋ ਤੇ ਸਾਹ ਲੈ ਕੇ ਵਿਖਾਓ। ਬਾਬਾ ਨੰਦ ਸਿੰਘ ਸਾਹਿਬ ਜੀ ਮਹਾਂਪੁਰਖਾਂ ਨੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਜੇ ਤੁਸੀਂ ਸੱਚੀ ਮੁੱਚੀ ਜਾਗਦੇ ਜਿਉਂਦੇ ਗੁਰੂ ਹੋ ਨਾ ਤੇ ਮੈਨੂੰ ਸਾਹ ਲੈ ਕੇ ਵਿਖਾਓ। ਤੇ ਮਹਾਂਪੁਰਖਾਂ ਦੇ ਜੀਵਨ ਵਿੱਚ ਲਿਖਿਆ ਕਿ ਪੰਤਾਲੀ ਮਿੰਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹ ਚੌਰ ਕਰਦੇ ਰਹੇ। ਪੰਤਾਲੀਆਂ ਮਿੰਟਾਂ ਬਾਅਦ ਛੇ ਵਾਰੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਦਾਂ ਸਾਹ ਲੈਂਦਿਆਂ ਦੇ ਦਰਸ਼ਨ ਹੋਏ। ਗੱਲਾਂ ਤੇ ਇਹ ਭਾਵਨਾ ਦੀਆਂ ਨੇ, ਭਾਵਨਾ ਵਾਲੇ ਇਹ ਬਚਨ ਨੇ, ਕਿੰਤੂ ਕਰਨ ਨੂੰ ਤੇ ਬਹੁਤ ਕੁਝ ਹੋ ਸਕਦਾ ਹੈ। ਭਾਵਨਾ ਹੋਵੇ ਸਤਿਗੁਰਾਂ ਤੇ ਤੇ ਕੀ ਨਹੀਂ ਹੋ ਸਕਦਾ। ਮਹਾਰਾਜ ਬਹੁਤ ਕਿਰਪਾ ਕਰਦੇ ਨੇ, ਬੜੇ ਸਮਰੱਥ ਨੇ। ਅਰਦਾਸ ਕਰੀਏ ਮਹਾਰਾਜ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਕਦੇ ਕਿਰਪਾ ਕਰ ਸਾਨੂੰ ਵੀ ਸਵਾਰਥਾਂ ਤੋਂ ਉੱਪਰ ਚੱਕ ਕੇ ਆਪਣੇ ਚਰਨਾਂ ਦਾ ਪਿਆਰ ਬਖਸ਼। ਕਦੇ ਅਸੀਂ ਵੀ ਉਸ ਪਿਆਰ ਨੂੰ, ਉਸ ਆਨੰਦ ਨੂੰ ਮਾਣ ਕੇ ਵੇਖੀਏ, ਮਹਾਰਾਜ ਕਿਵੇਂ ਤੁਹਾਡੇ ਨਾਲ ਪਿਆਰ ਕਰੀਦਾ ਹੈ, ਕਿਵੇਂ ਸੱਚੇ ਪਾਤਸ਼ਾਹ ਜੀ ਤੁਹਾਡੇ ਚਰਨਾਂ ਨਾਲ ਜੁੜੀਦਾ ਹੈ। ਅਸੀਂ ਤੇ ਬਸ ਆ ਦੁਨੀਆ ਦੇ ਰੌਲੇ ਰੱਪੇ ਦੇ ਪਿੱਛੇ ਲੱਗ ਕੇ ਮਹਾਰਾਜ ਅਸੀਂ ਤੇ ਤੇਰੇ ਪਿਆਰ ਨੂੰ ਵੀ ਤਲਾਂਜਲੀ ਦੇਈ ਬੈਠੇ ਹਾਂ। ਸਾਨੂੰ ਫਿਕਰ ਹੀ ਕੋਈ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਦਾ, ਸਾਨੂੰ ਚਾਅ ਹੀ ਕੋਈ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਦਾ। ਸੋ ਬਹੁਤ ਸਤਿਗੁਰਾਂ ਨੇ ਕਿਰਪਾ ਕੀਤੀ, ਇੱਥੇ ਮਹਾਰਾਜ ਨੇ ਬਹੁਤ ਰੰਗ ਲਾਇਆ। ਜਿੱਦਾਂ ਜਿੱਦਾਂ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਘਟਨਾਵਾਂ ਗਿਆਨੀ ਜੀ ਹੁਣਾਂ ਨੇ ਪੜ੍ਹੀਆਂ ਨੇ, ਉਦਾਂ ਹੀ ਉਦਾਂ ਹੂਬਹੂ ਜਿੱਦਾਂ ਜਿੱਦਾਂ ਪਤਾ ਲੱਗਦਾ ਜਾਂਦਾ। ਹੁਣ ਮਹਾਂਪੁਰਖਾਂ ਦੀਆਂ ਫੋਟੋਆਂ ਉਸ ਸਮੇਂ ਦੀਆਂ ਬਹੁਤ ਇਹਨਾਂ ਨੇ ਲੱਭੀਆਂ ਨੇ, ਇਹਨਾਂ ਕੋਲ ਨੇ। ਯਤਨ ਹੈ ਕਿ ਮਹਾਰਾਜ ਕਿਰਪਾ ਕਰਨ ਆਉਣ ਵਾਲੇ ਸਮੇਂ ਵਿੱਚ ਇੱਕ ਅਜਾਇਬ ਘਰ ਤਿਆਰ ਕਰਕੇ ਤੇ ਮਹਾਂਪੁਰਖਾਂ ਦੀਆਂ ਉੱਥੇ ਫੋਟੋਆਂ ਲਾ ਕੇ ਤੇ ਉਹ ਇਦਾਂ ਹੋਣ ਸੰਗਤਾਂ ਦੇ ਵਿੱਚ ਕਿ ਵੀ ਦੇਖਿਆ ਜਾਵੇ ਕਿ ਮਹਾਂਪੁਰਖਾਂ ਦਾ ਕਿੱਦਾਂ ਦਾ ਸਾਰਾ ਜੀਵਨ ਸੀ। ਸਤਾਰਾਂ ਪਾਠ ਰੋਜ਼ਾਨਾ ਸੁਖਮਨੀ ਸਾਹਿਬ ਦਾ ਨਿਤਨੇਮ ਸੀ ਬਾਬਾ ਮੱਘਰ ਸਿੰਘ ਸਾਹਿਬ ਜੀ ਦਾ, ਸਤਾਰਾਂ ਪਾਠ ਰੋਜ਼ਾਨਾ ਦੇ ਸੁਖਮਨੀ ਸਾਹਿਬ ਜੀ ਦੇ। ਤੇ ਗਿਆਨੀ ਜੀ ਦੱਸਦੇ ਸੀਗੇ ਕਿ ਉਹਨਾਂ ਦਾ ਜਦੋਂ ਉੱਠ ਉੱਠਦੇ ਸੀ ਨਾ ਅੰਮ੍ਰਿਤ ਵੇਲੇ, ਉੱਠਣ ਸਾਰ ਉਹ ਸੁਖਮਨੀ ਸਾਹਿਬ ਜੀ ਦਾ ਜਾਪ ਸ਼ੁਰੂ ਕਰ ਲੈਂਦੇ ਸੀ। ਜਿਹੜੀ ਹੁਣ ਸ਼ਾਮ ਨੂੰ ਕਥਾ ਚੱਲਦੀ ਉਹਦੇ ਵਿੱਚ ਇਹ ਬਚਨ ਆ ਰਹੇ ਨੇ। ਸੋ ਇਸ ਕਰਕੇ ਉਸੇ ਤਰ੍ਹਾਂ ਜਿਵੇਂ ਦੋ ਵਜੇ ਤੋਂ ਮਹਾਂਪੁਰਖ ਇਸ ਸਥਾਨ ਤੇ ਸੁਖਮਨੀ ਸਾਹਿਬ ਜੀ ਆਰੰਭ ਕਰ ਲੈਂਦੇ ਸੀ ਤੇ ਸਿੰਘਾਂ ਨੇ ਉਦਮ ਕੀਤਾ। ਹੁਣ ਉਸੇ ਤਰ੍ਹਾਂ ਦੋ ਵਜੇ ਤੋਂ ਇੱਥੇ ਸੁਖਮਨੀ ਸਾਹਿਬ ਜੀ ਦਾ ਅੰਦਰ ਪਾਠ ਆਰੰਭ ਹੋ ਜਾਂਦਾ ਹੈ। ਫਿਰ ਮਹਾਰਾਜ ਜੀ ਦੇ ਪ੍ਰਕਾਸ਼ ਹੁੰਦੇ ਨੇ, ਫਿਰ ਨਿਤਨੇਮ ਹੁੰਦੇ ਨੇ, ਫਿਰ ਆਸਾ ਦੀ ਵਾਰ ਹੁੰਦਾ। ਇੰਨਾ ਤੇ ਇਤਿਹਾਸਕ ਸਥਾਨਾਂ ਤੇ ਵੀ ਨਹੀਂ ਮੈਨੂੰ ਲੱਗਦਾ ਹੁੰਦਾ ਹੋਣਾ ਜਿੰਨਾ ਸਤਿਗੁਰਾਂ ਨੇ ਇੱਥੇ ਮਹਾਂਪੁਰਖਾਂ ਦੀ ਉਹ ਕਲਾ 'ਚ ਵਰਤਦੀ। ਸਮਾਂ ਪੈ ਜਾਂਦਾ, ਲਗਭਗ ਸੌ ਸਵਾ ਸਾਲ ਹੋ ਗਿਆ ਤੇ ਉਦੋਂ ਬਾਅਦ ਜਾ ਕੇ ਵੇਖੋ ਤੇ ਮਹਾਂਪੁਰਖਾਂ ਨੇ ਫਿਰ ਉਸੇ ਤਰ੍ਹਾਂ ਦਾ ਜਿੱਦਾਂ ਦਾ ਉਹਨਾਂ ਨੇ ਅਨੁਸ਼ਾਸਨ ਡਿਸਪਲਿਨ ਰੱਖਿਆ ਸੀ, ਉਹ ਕਿਤੇ ਰੇਖ ਵਿੱਚ ਮੇਖ ਵੱਜੀ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ, ਉਹੀ ਡਿਸਪਲਿਨ ਫਿਰ ਇਸੇ ਸਥਾਨ ਦਾ ਬਣ ਗਿਆ। ਸੋ ਅਰਦਾਸ ਕਰੀਏ ਮਹਾਰਾਜ ਦੇ ਚਰਨਾਂ ਵਿੱਚ, ਮਹਾਰਾਜ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਵਧੀਕ ਤੋਂ ਵਧੀਕ ਪਿਆਰ ਮਹਾਰਾਜ ਬਖਸ਼ਣ। ਹੋਈਆਂ ਇੱਕ ਨਹੀਂ ਅਨੇਕਾਂ ਭੁੱਲਾਂ ਦੀ ਖਿਮਾ ਕਰਨੀ ਜੀ। ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਜਥੇ ਦੇ ਸਿੰਘਾਂ ਵੱਲੋਂ ਆਪ ਸਾਰਿਆਂ ਨੂੰ ਸਤਿਗੁਰਾਂ ਜੀ ਦੇ ਗੁਰਤਾ ਗੱਦੀ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ, ਤੁਹਾਡੇ ਪਰਿਵਾਰਾਂ ਨੂੰ ਵਧਾਈਆਂ, ਸਭਨਾਂ ਨੂੰ ਘਰ ਜਾ ਕੇ ਫਤਿਹ ਬੁਲਾਇਓ, ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਪੁਰਬ ਦੀਆਂ ਵਧਾਈਆਂ ਦਿਓ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਏਗੀ। ਹੋਈਆਂ ਭੁੱਲਾਂ ਦੀ ਖਿਮਾ ਜੋੜਿਆਂ ਵਿੱਚ ਬਿਠਾਈ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।